ਹੈਲੋ, ਹਾਈ, ਸਤਿ ਸ਼੍ਰੀ ਅਕਾਲ, ਨਮਸਤੇ, ਸਾਰਿਆਂ ਦਾ ਸਵਾਗਤ ਹੈ ਫਿਰ ਤੋਂ ਤੁਹਾਡੇ ਆਪਣੇ ਚੈਨਲ ਤੇ। ਹੋਰ ਸਾਰਿਆਂ ਦਾ ਕੀ ਹਾਲ ਚਾਲ ਹੈ? ਉਮੀਦ ਹੈ ਸਾਰੇ ਠੀਕ ਠਾਕ ਹੋਵੋਗੇ, ਸਰਦੀਆਂ ਦਾ ਆਨੰਦ ਮਾਣ ਰਹੇ ਹੋਵੋਗੇ। ਸੋ ਅੱਜ ਬ੍ਰੋਕੇਟ ਦੇ ਸੂਟ ਆਪਾਂ ਦੁਬਾਰਾ ਤੋਂ ਲੈ ਕੇ ਆਏ ਹੈਗੇ ਆ। ਨਵੇਂ ਪ੍ਰਿੰਟ ਦੇ ਵਿੱਚ ਆਏ ਨੇ ਬ੍ਰੋਕੇਟ ਦਾ। ਇਹ ਕਲਰਸ ਵੀ ਨਿਊ ਐਡ ਹੋਏ ਨੇ ਥੋੜੇ। ਤਾਂ ਤੁਸੀਂ ਜਿਨ੍ਹਾਂ ਨੇ ਵੀ ਪਿਛਲੀ ਵਾਰੀ ਰਹਿ ਗਏ ਸੀ, ਜਿਨ੍ਹਾਂ ਨੂੰ ਬ੍ਰੋਕੇਟ ਦੇ ਸੂਟ ਨਹੀਂ ਮਿਲ ਪਾਏ ਸੀ, ਕਾਫੀ ਆਰਡਰ ਸੀ ਜਿਹੜੇ ਕਿ ਸਾਨੂੰ ਕੈਂਸਲ ਕਰਨੇ ਪਏ ਸੀ ਕਿਉਂਕਿ ਸਟਾਕ ਆਊਟ ਹੋ ਗਿਆ ਸੀਗਾ, ਅਵੇਲੇਬਲ ਨਹੀਂ ਸੀਗੇ। ਤਾਂ ਸੋ ਹੁਣ ਨਵਾਂ ਪ੍ਰਿੰਟ ਆਇਆ ਹੈਗਾ ਬ੍ਰੋਕੇਟ ਸਿਲਕ ਦੇ ਵਿੱਚ, ਬਨਾਰਸੀ ਸਿਲਕ ਦੇ ਵਿੱਚ, ਐਂਡ ਕਲਰ we new ਆਏ ਆ। ਦੇਖੋ ਕਿੰਨੇ ਪਿਆਰੇ ਪਿਆਰੇ ਸ਼ੇਡ ਆ ਸਾਰੇ। ਸੋ ਜਿਨ੍ਹਾਂ ਨੇ ਵੀ ਆਰਡਰ ਕਰਨਾ ਹੈ, ਕਰ ਸਕਦੇ ਹੈਗੇ ਹੋ। ਬਹੁਤ ਹੀ ਪਿਆਰੇ ਜਿਹੇ ਸ਼ੇਡ ਨੇ ਤੇ ਲਿਮਟਿਡ ਜਿਹਾ ਸਟਾਕ ਹੈ। ਸਟਾਕ ਤਾਂ ਕਾਫੀ ਹੁੰਦਾ, ਬਟ ਆਰਡਰ ਬਹੁਤ ਜ਼ਿਆਦਾ ਹੋਣ ਕਰਕੇ, ਇੱਕ ਇਹ ਫੈਬਰਿਕ ਟ੍ਰੈਂਡ ਦੇ ਵਿੱਚ ਰਹਿਣ ਕਰਕੇ ਜਲਦੀ ਸੋਲਡ ਹੋ ਜਾਂਦਾ ਹੈਗਾ। ਸਿੰਪਲ ਸੂਟ ਵੀ ਬਹੁਤ ਸੋਹਣਾ ਲੱਗਦਾ ਹੈ ਇਸ ਦਾ। ਬਾਕੀ ਤੁਸੀਂ ਇਹਦੇ ਤੇ handwork ਵੀ ਕਰਵਾ ਸਕਦੇ ਹੈਗੇ, ਉਹਨਾਂ ਨੂੰ ਰੈਡੀ ਵੀ ਕਰਵਾ ਸਕਦੇ ਹੈਗੇ ਹੋ। ਬਾਕੀ ਇਹਨਾਂ ਦੀਆਂ ਡਰੈਸਿਸ ਵੀ ਬਣਦੀਆਂ ਹੈਗੀਆਂ ਬਨਾਰਸੀ ਦੀਆਂ। ਗਰਲਸ ਕਾਫੀ ਇਹਨਾਂ ਨੂੰ ਡਰੈਸ ਅਪ ਕਰ ਲੈਂਦੀਆਂ ਨੇ, ਡਿਜ਼ਾਈਨ ਕਰ ਲੈਂਦੀਆਂ ਨੇ ਇਸ ਫੈਬਰਿਕ ਨੂੰ। ਸੋ ਤੁਸੀਂ ਵੀ ਕਰ ਸਕਦੇ ਹੈਗੇ ਹੋ। ਅਗਰ ਤੁਹਾਨੂੰ ਕਿਸੇ ਵੀ ਤਰ੍ਹਾਂ ਦਾ ਡਿਜ਼ਾਈਨ ਚਾਹੀਦਾ, ਤੁਸੀਂ ਸਾਡੇ ਨਾਲ ਕੰਟੈਕਟ ਕਰ ਸਕਦੇ ਹੈਗੇ ਹੋ। ਡਿਜ਼ਾਈਨਿੰਗ ਸਟਾਈਲ ਕੀ ਚੱਲ ਰਿਹਾ ਟ੍ਰੈਂਡ ਦੇ ਵਿੱਚ ਪੁੱਛ ਸਕਦੇ ਹੈਗੇ ਹੋ, ਸਾਡੇ ਨਾਲ ਗੱਲਬਾਤ ਕਰ ਸਕਦੇ ਹੈਗੇ ਹੋ। ਕਲਰਸ ਕਾਫੀ ਅੱਛੇ ਨੇ, ਬ੍ਰਾਈਡਲ ਸ਼ੇਡਸ ਵੀ ਹੈਗੇ। ਨੈਕਸਟ ਆਪਾਂ ਜੋਰਜਟ ਦਾ ਹੈਵੀ ਕਲੈਕਸ਼ਨ ਲੈ ਕੇ ਆਏ। ਇੱਕ ਪਹਿਲਾ ਕਲਰ ਦਿਖਾਇਆ ਸੀ ਯੈਲੋ, ਇੱਕ ਪਰਪਲ ਹੈ, ਇੱਕ ਇਸ ਵਿੱਚ ਵਾਈਟ ਹੈ ਡਾਈਏਬਲ। ਤੁਸੀਂ ਉਹ ਕਲਰ ਕਿਸੇ ਵੀ, ਮਤਲਬ ਇਹ ਵਾਲਾ ਫੈਬਰਿਕ ਕਿਸੇ ਵੀ ਕਲਰ ਤੇ ਡਾਈ ਕਰਵਾ ਸਕਦੇ ਹੈਗੇ ਹੋ। ਨੈਕਸਟ ਤੁਹਾਨੂੰ ਮੈਂ ਆਪਣੇ ਸਟਾਈਲ, ਬੁਟੀਕ ਸਟਾਈਲ ਵਾਲੇ ਸੂਟ ਦਿਖਾਉਣ ਜਾ ਰਹੀ ਹੈਗੀ ਆ। ਆਹ ਜਿਹੜੇ ਵੀ ਡਿਜ਼ਾਈਨ ਤੁਸੀਂ ਦੇਖੋਗੇ, ਇਹ ਵਾਲੇ ਡਿਜ਼ਾਈਨ ਤੁਸੀਂ ਕਸਟਮਾਈਜ਼ ਕਰਵਾ ਸਕਦੇ ਹੈਗੇ ਹੋ। ਕਿਸੇ ਵੀ ਫੈਬਰਿਕ ਤੇ ਤੁਸੀਂ ਆਪਣੇ ਕੋਲੋਂ ਇਹ ਕਰਵਾ ਸਕਦੇ ਹੋ ਐਂਡ ਕੋਈ ਵੀ ਵਰਕ ਕਰਵਾ ਸਕਦੇ ਹੋ, ਮਸ਼ੀਨ, ਕੰਪਿਊਟਰ, ਆਰੀ ਵਰਕ, handwork, ਕਿਸੇ ਵੀ ਕਰਾਉਣਾ ਹੋਵੇ। ਇਹ machine work ਦਾ ਸੂਟ ਹੈ, ਜੋਰਜਟ ਤੇ ਬਣਿਆ ਹੋਇਆ ਹੈਗਾ। ਨੈਕਸਟ ਇਹ ਕਾਟਨ ਦਾ ਸੂਟ ਸੀਗਾ, ਇਹ ਬਹੁਤ ਹੀ ਸੋਹਣਾ। ਬਾਕੀ ਨੈਕਸਟ ਆਪਣੇ ਕੋਲ ਕਾਨੀ ਵਾਲੇ ਸੂਟ, ਸਰਦੀਆਂ ਵਾਲੇ ਸੂਟ ਵੀ ਸਾਰੇ ਅਵੇਲੇਬਲ ਨੇ। ਇੱਕ ਸੈਂਪਲ ਦਿਖਾਇਆ ਤੁਹਾਨੂੰ, ਬਾਕੀ ਸਾਰੇ ਕਲਰ ਤੁਸੀਂ WhatsApp ਤੇ ਮੰਗਵਾ ਸਕਦੇ ਹੋ ਮੈਨੂੰ ਮੈਸੇਜ ਕਰਕੇ। ਇਹ ਰਾਮਟੈਕਸ ਪਸ਼ਮੀਨਾ ਦੇ ਸੂਟ ਹੈ, ਦੇਖ ਸਕਦੇ ਹੈਗੇ ਆ ਤੁਸੀਂ, ਸ਼ਰਟ ਤੇ ਵੀ ਵਰਕ ਹੈ ਤੇ ਬਾਟਮ ਤੇ ਵੀ ਵਰਕ ਹੈਗਾ। ਇਸ ਵਿੱਚ ਕਲਰ ਆਪਸ਼ਨਸ ਕਾਫੀ ਮਿਲ ਜਾਣਗੀਆਂ ਤੁਹਾਨੂੰ। ਬਹੁਤ ਹੀ ਵਧੀਆ ਸੂਟ, ਪ੍ਰਾਈਸ ਵੀ ਇਸ ਦਾ ਬਹੁਤ ਹੀ ਵਧੀਆ, ਬਾਰਾਂ ਸੌ ਦੇ ਵਿੱਚ ਤੁਹਾਨੂੰ ਰਾਮਟੈਕਸ ਪਸ਼ਮੀਨਾ ਮਿਲ ਜਾਏਗਾ ਤੇ ਉੱਪਰ Embroidery ਵੀ ਕੀਤੀ ਹੋਈ ਆ, ਦੇਖ ਸਕਦੇ ਹੋ ਤੁਸੀਂ। ਪੈਨਲਸ ਪੈ ਰਹੇ ਨੇ, ਘੇਰਾ ਬਣਿਆ ਹੋਇਆ ਤੇ ਬਾਜੂ ਜਾਂ ਸਲੀਵਸ ਤੇ ਵਰਕ ਆਏਗਾ ਇਸ ਤੇ।
ਬਾਜੂ ਤੇ ਵੀ ਆਏਗਾ ਤੇ ਸਲੀਵਸ ਤੇ ਵੀ ਆਏਗਾ। ਕਲਰਸ ਇਸ ਵਿੱਚ ਕਾਫੀ ਅੱਛੇ ਨੇ, ਲਾਈਟ ਡਾਰਕ ਸਾਰੇ ਹੀ ਸ਼ੇਡ ਨੇ। ਜਿਹੜਾ ਤੁਸੀਂ ਲੈਣਾ ਚਾਹੁੰਦੇ ਹੋ ਲੈ ਸਕਦੇ ਹੋ। ਪ੍ਰਾਈਸ ਬਹੁਤ ਅੱਛਾ, ਲਿਮਟਿਡ ਜੋ ਸਟਾਕ ਹੈ, ਬਹੁਤ ਜਲਦੀ ਸੋਲਡ ਆਊਟ ਹੋ ਜਾਏਗਾ according to price and fabric. Ramtex pashmina ਬਹੁਤ ਵਧੀਆ ਹੁੰਦਾ ਹੈਗਾ, ਰਾਮਟੈਕਸ ਤੋਂ ਉੱਪਰ ਕੋਈ ਕੁਆਲਿਟੀ ਨਹੀਂ ਹੁੰਦੀ। ਨਾ ਤਾਂ ਇਸ ਦੇ ਉੱਪਰ ਬੋਰ ਆਏਗੀ, ਨਾ ਇਸ ਦਾ ਕਲਰ ਖਰਾਬ ਹੋਏਗਾ। ਕਲਰਸ ਆਪਸ਼ਨਸ ਕਾਫੀ ਹੈਗੀਆਂ ਇਸ ਵਿੱਚ, ਜਿਵੇਂ ਬਲੈਕ ਹੈ, ਨੈਕਸਟ ਗ੍ਰੇ ਹੈ। ਅਤੇ ਅਗਰ ਕਿਸੇ ਬ੍ਰਾਈਡਲ ਨੇ ਆਪਣੇ ਨਾਈਟ ਸੂਟ ਦੇ ਵਿੱਚ ਰੱਖਣਾ ਹੋਵੇ, ਜਿਵੇਂ ਇਹ ਔਰੇਂਜ ਹੈ, ਇਹ ਮਜੈਂਟਾ ਕਲਰ ਹੈ। ਨੈਕਸਟ ਇਹ ਵੀ ਲਾਈਟ ਸ਼ੇਡ ਟੋਨ ਦੇ ਵਿੱਚ ਹੈ, ਬਹੁਤ ਸੋਹਣਾ ਸਕਿਨ ਟੋਨ ਦੇ ਵਿੱਚ ਰਹਿਣ ਵਾਲਾ, ਇਹ ਮਜੈਂਟਾ ਡਾਰਕ। ਨੈਕਸਟ ਇਸ ਵਿੱਚ ਇੱਕ ਕਾਫੀ ਕਾਫੀ ਟੋਨ ਦੇ ਵਿੱਚ ਹੈ, ਅਲੱਗ ਜਿਹਾ ਸ਼ੇਡ ਹੈ ਵੀ। ਨੈਕਸਟ ਇਸ ਵਿੱਚ ਫਰੋਜ਼ੀ, ਨੈਕਸਟ ਇਸ 'ਚ navy blue, next onion shade. ਦੋ ਡਿਜ਼ਾਈਨ ਹੈਗੇ ਨੇ, ਦੋਨਾਂ ਡਿਜ਼ਾਈਨਾਂ ਦੇ ਵਿੱਚ ਕਾਫੀ ਕਲਰਸ ਅਵੇਲੇਬਲ ਨੇ। ਇਹ ਦੇਖੋ, ਇਹ ਰੈੱਡ ਸ਼ੇਡ ਹੈਗਾ। ਨੈਕਸਟ ਇਹ ਵੀ ਇੱਕ ਲਾਈਟ ਜੀ ਟੋਨ ਦੇ ਵਿੱਚ ਹੈ, ਗ੍ਰੀਨਿਸ਼ ਗ੍ਰੇ। ਇਹ ਰਾਮਟੈਕਸ ਪਸ਼ਮੀਨਾ ਤੇ ਬਣਿਆ ਹੋਇਆ ਸੂਟ ਹੈਗਾ ਇਹ ਵੀ। ਇਹ ਡਿਜ਼ਾਈਨ ਵੀ ਤੁਸੀਂ ਕਿਸੇ ਵੀ ਫੈਬਰਿਕ ਤੇ, ਕਿਸੇ ਵੀ ਕਲਰਸ ਤੇ ਬਣਵਾ ਸਕਦੇ ਹੈਗੇ ਹੋ। ਇਹ ਜੈਕਟਸ ਵੀ ਆਪਾਂ ਬਣਵਾਈਆਂ ਸੀ, ਇਹ ਵਾਲੇ ਡਿਜ਼ਾਈਨ ਵੀ ਤੁਸੀਂ ਬਣਾ ਸਕਦੇ ਹੈਗੇ ਹੋ। ਇਹ ਤੁਹਾਨੂੰ ਮੈਂ ਡਿਜ਼ਾਈਨ ਦਿਖਾ ਰਹੀ ਹਾਂ ਜਿਹੜੇ ਕਿ ਆਪਣੇ ਕੋਲ ਅਵੇਲੇਬਲ ਨੇ। ਤੁਸੀਂ ਕਿਸੇ ਵੀ ਫੈਬਰਿਕ ਤੇ ਡਿਜ਼ਾਈਨ ਕਰਵਾ ਸਕਦੇ ਹੋ, ਆਪਣੀ ਰੇਂਜ ਦੇ ਅੰਡਰ ਰਹਿ ਕੇ ਤੁਸੀਂ ਆਪਣਾ ਸੂਟ ਆ ਜਿਹੜਾ ਬਣਵਾ ਸਕਦੇ ਹੋ। ਬੁਟੀਕ ਸਟਾਈਲ ਸੂਟ ਆਪਾਂ ਤੁਹਾਨੂੰ ਬਣਾ ਕੇ ਦੇਵਾਂਗੇ, ਜਿੰਨੀ ਰੇਂਜ ਤੁਸੀਂ ਕਹੋਗੇ ਉਸ ਦੇ ਅੰਡਰ ਅੰਡਰ ਆਪਾਂ ਰੈਡੀ ਕਰਵਾ ਦੇਵਾਂਗੇ ਤੁਹਾਨੂੰ। ਇਹ ਸਾਰੇ ਹੀ ਡਿਜ਼ਾਈਨ ਤੁਸੀਂ ਦੇਖ ਰਹੇ ਹੈਗੇ ਹੋ, ਸਾਰੇ ਹੀ ਬੁਟੀਕ ਸਟਾਈਲ ਸੂਟਸ ਦੀ ਹੈਗੀ ਹੈ। ਇਸ ਤਰ੍ਹਾਂ ਦੇ ਬਹੁਤ ਹੀ ਜ਼ਿਆਦਾ ਡਿਜ਼ਾਈਨ ਆਪਣੇ ਕੋਲ ਹੁੰਦੇ ਨੇ ਜਿਹੜੇ ਕਿ ਆਪਾਂ ਗਰੁੱਪ ਵਿੱਚ ਪੋਸਟ ਕਰਦੇ ਹੈਗੇ ਆ, ਜੋ ਕਿ ਆਪਾਂ YouTube 'ਤੇ ਵੀਡੀਓ ਵਿੱਚ ਨਹੀਂ ਕਰ ਸਕਦੇ ਡੇਲੀ। ਸੋ ਤੁਸੀਂ ਮੇਰਾ WhatsApp ਵਾਲਾ ਨੰਬਰ ਹੈ ਨਾ, ਉਸ 'ਤੇ ਕੰਟੈਕਟ ਕਰੋ। WhatsApp group ਵੀ ਜੁਆਇਨ ਕਰ ਸਕਦੇ ਹੈਗੇ ਹੋ, ਜਿਸ ਵਿੱਚ ਆਪਾਂ ਡੇਲੀ ਨਿਊ ਪੋਸਟਿੰਗ ਕਰਦੇ ਹੈਗੇ ਹਾਂ ਜਾਂ ਜਿਹੜੇ ਆਫਰ ਵੀ ਕਰਦੇ ਹੈਗੇ, ਨਵੇਂ ਨਵੇਂ ਆਫਰ ਆਪਾਂ WhatsApp 'ਤੇ, ਕਿਉਂਕਿ ਜਿਹੜਾ ਆਫਰ ਹੁੰਦਾ ਇੱਕ ਦੋ ਘੰਟੇ ਲਈ ਹੁੰਦੇ ਨੇ। ਸੋ ਆਪਾਂ WhatsApp 'ਤੇ ਹੀ ਉਹ ਕੱਢਦੇ ਹੈਗੇ ਆ, ਕਿਉਂਕਿ YouTube 'ਤੇ ਵੀਡੀਓ ਪਾਉਂਦੇ ਆ ਕਰਦੇ ਆ ਬਹੁਤ ਲੇਟ ਹੋ ਜਾਂਦਾ, ਉਦੋਂ ਨੂੰ ਸਟੋਕ ਆਊਟ ਹੋ ਜਾਂਦਾ। ਸੋ ਇਸ ਲਈ ਤੁਸੀਂ WhatsApp 'ਤੇ ਸਾਨੂੰ ਜੁਆਇਨ ਕਰ ਸਕਦੇ ਹੈਗੇ ਹੋ। ਮੇਰਾ ਨੰਬਰ ਹੈ ਜਿਹੜਾ ਤੁਸੀਂ ਸੇਵ ਕਰ ਸਕਦੇ ਹੋ, ਆਪਣਾ ਮੇਰੇ ਕੋਲ ਕਰਵਾ ਸਕਦੇ ਹੋ, ਡੇਲੀ ਸਟੇਟਸ ਦੇਖ ਸਕਦੇ ਹੋ। ਅਗਰ ਆਪਾਂ ਆਫਰ ਦੇ ਵਿੱਚ ਕੋਈ ਸੂਟ WhatsApp 'ਤੇ ਪੋਸਟ ਕਰ ਦਈਦਾ, ਤੁਸੀਂ ਲੈ ਸਕਦੇ ਹੋ ਆਫਰ ਵਾਲੇ ਸੂਟਸ ਜਿਹੜੇ ਕਿ ਘੱਟ ਪ੍ਰਾਈਸਿਸ ਦੇ ਵਿੱਚ ਆਪਾਂ ਕੱਢ ਦਿੰਦੇ ਹੁੰਦੇ ਹਾਂ।
ਜਿਵੇਂ ਕਿ ਆਪਾਂ ਕਢਾਈ ਵਾਲੇ ਸੂਟ ਆਹ ਮਸ਼ੀਨ ਤੇ ਕਾਫੀ ਸੂਟ ਬਣਾਉਂਦੇ ਹਾਂ, ਲਾਸਟ ਤੇ ਇੱਕ ਦੋ ਸੂਟ ਰਹਿ ਜਾਂਦੇ ਆ, ਤਾਂ ਆਪਾਂ ਪੋਸਟ ਕਰ ਦਈਦੇ ਹੈਗੇ, ਆਫ ਦੇ ਵਿੱਚ ਕਰ ਦਈਦੇ ਉਹ ਵਾਲੇ ਸੂਟ। ਤਾਂ ਸੋ ਅਗਰ ਤੁਸੀਂ ਵੀ ਕਰਵਾਉਣ ਮਤਲਬ ਲੈਣਾ ਚਾਹੁੰਦੇ ਹੋ ਜਾਂ ਘਰ ਬੈਠ ਕੇ ਤੁਸੀਂ ਵੀ ਔਨਲਾਈਨ ਵਰਕ ਕਰਨਾ ਚਾਹੁੰਦੇ ਹੋ, ਨਵੀਂ ਡਿਜ਼ਾਈਨਿੰਗ ਦੇਖਣਾ ਚਾਹੁੰਦੇ ਹੋ, ਤੁਸੀਂ ਵੀ ਸੂਟਸ ਦਾ ਵਰਕ ਬਿਨਾਂ ਪੈਸੇ ਲਗਾਏ ਜ਼ੀਰੋ ਇਨਵੈਸਟਮੈਂਟ ਔਨਲਾਈਨ ਬਿਜ਼ਨਸ ਕਰਨਾ ਚਾਹੁੰਦੇ ਹੋ, ਤਾਂ ਤੁਸੀਂ ਸਾਡੇ ਨਾਲ WhatsApp ਤੇ ਜੁੜ ਸਕਦੇ ਹੋ, ਸਾਡੇ ਨਾਲ ਕੰਟੈਕਟ ਕਰ ਸਕਦੇ ਹੋ, ਪੂਰੀ ਨੌਲੇਜ ਲੈ ਸਕਦੇ ਹੋ ਕੰਮ ਦੀ ਤੇ ਤੁਸੀਂ ਵੀ ਵਰਕ ਕਰ ਸਕਦੇ ਹੋ ਅਗਰ ਕਰਨਾ ਚਾਹੁੰਦੇ ਹੈਗੇ ਹੋ ਤਾਂ। ਨੈਕਸਟ ਆ ਦੇਖੋ ਕਿੰਨੇ ਸੋਹਣੇ ਡਿਜ਼ਾਈਨ ਆ। ਇਹ ਸਾਰੇ ਹੀ ਡਿਜ਼ਾਈਨ ਤੁਸੀਂ ਆਪਣੀ ਮਰਜ਼ੀ ਦੇ ਫੈਬਰਿਕ ਤੇ, ਆਪਣੇ ਕੋਲ ਪਸ਼ਮੀਨਾ, ਏਕੇ ਟੈਕਸ ਪਸ਼ਮੀਨਾ, ਰਾਮਟੈਕਸ, georgette, muslin cotton, cotton crepe, crush tissue, velvet silk, pashmina silk ਦੇ ਜੋ ਫੈਬਰਿਕ ਚੱਲ ਰਿਹਾ ਜਿਹੜਾ ਸ਼ਿਮਰ ਪਸ਼ਮੀਨਾ, ਸੌਰੀ, ਕਿਸੇ ਵੀ ਚੈੱਕ ਪਸ਼ਮੀਨੇ, ਕਿਸੇ ਵੀ ਫੈਬਰਿਕ ਤੇ ਕੋਈ ਵੀ ਡਿਜ਼ਾਈਨ ਬਣਵਾਉਣਾ ਚਾਹੁੰਦੇ ਹੋ, ਵਿਦ ਦੁਪੱਟਾ ਰੈਡੀ ਕਰਵਾਉਣਾ ਚਾਹੁੰਦੇ ਹੋ, ਤਾਂ ਆਪਾਂ ਸਭ ਤੁਹਾਨੂੰ ਰੈਡੀ ਕਰਕੇ ਦੇਵਾਂਗੇ, ਤਾਂ ਤੁਸੀਂ ਰੈਡੀ ਕਰ ਸਕਦੇ ਹੈਗੇ ਹੋ। ਨੋ ਕੈਸ਼ ਔਨ ਡਿਲੀਵਰੀ ਨਹੀਂ ਅਵੇਲੀ ਹੈਗ ਅਵੇਲੇਬਲ ਹੈਗੀ, ਪੇਮੈਂਟ ਐਡਵਾਂਸ 'ਚ ਔਨਲਾਈਨ ਹੁੰਦੀ ਹੈ। ਜੋ ਸੂਟ ਤੁਸੀਂ ਔਡਰ ਤੇ ਮੰਗਵਾ।